ਨਾਬਾਦੀ ਨਵੀਂ ਜੀਲਾ ਜੇਲ੍ਹ ਦੇ ਵਿੱਚ ਨਜ਼ਰਬੰਦ ਪੁਲ੍ਹਾਤ ਤੋਂ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖੈਰਾ ਨੂੰ ਮਿਲਣ ਦੇ ਲਈ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਫੜਿੰਗ ਜੇਲ੍ਹ ਦੇ ਵਿੱਚ ਪਹੁੰਚੇ। ਇਸ ਮੌਕੇ ਤੇ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਫੜਿੰਗ ਨੇ ਕਹਿ ਕੇ ਸੁਖਪਾਲ ਸਿੰਘ ਖੈਰਾ ਨੂੰ ਮਿਲਣ ਦੇ ਲਈ ਪਹੁੰਚੇ ਹਾਂ। ਜੇਲ੍ਹ ਦੇ ਵਿੱਚ ਉਹ ਬਿਲਕੁਲ ਤੰਦਰੁਸਤ ਨੇ। ਇਸ ਮੌਕੇ ਰਾਜਾ ਫੜਿੰਗ ਨੇ ਕਾਂਗਰਸ ਪਾਰਟੀ ਦੇ ਵਿੱਚ ਚੱਲ ਰਹੀ ਕਲੇਸ਼ ਦੇ ਬਾਰੇ ਵੀ ਗੱਲ ਕੀਤੀ। ਕਿਹਾ ਕਿ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਅਸੀਂ ਸਾਰੇ ਮਿਲ ਜੁਲ ਕੇ ਦੀ ਪਾਰਟੀ ਨੂੰ ਹੋਰ ਮਜ਼ਬੂਤ ਕਰਾਂਗੇ ਲੋਕ ਸਭਾ ਦੀਆਂ 13 ਸੀਟਾਂ ਤੇ ਜਿੱਤ ਹਾਸਲ ਕਰਾਂਗੇ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਪੰਜਾਬ ਅੰਦਰ ਕਿਸੇ ਤਰ੍ਹਾਂ ਦਾ ਕੋਈ ਸਮਝੌਤਾ ਨਹੀਂ ਹੋਇਆ ਅਤੇ ਨਾ ਹੀ ਪਾਰਟੀ ਹਾਈ ਕਮਾਂਡ ਦੇ ਵੱਲੋਂ ਸਾਡੇ ਨਾਲ ਇਸ ਦੇ ਬਾਰੇ ਕੋਈ ਗੱਲ ਕੀਤੀ ਗਈ ਹੈ। ਇਸੇ ਤੇ ਵੀ ਮੈਂ ਕੁਝ ਨਹੀਂ ਕਹਿ ਸਕਦਾ ਵੀ ਲੁਕੇ ਹੈ ਕਿ ਵਿਪਸਨਾ ਆਸ ਤੇ ਆਇਆ ਬਿਕੋ ਜਿਹੜੀ ਗੱਲ ਦਾ ਪਤਾ ਨਾ ਹੋਵੇ ਮੈਂ ਕਾਫੀ ਵਾਰੀ ਇਹ ਕਿਹਾ ਹੈ ਕਿ ਮੈਂ ਹੁਣ ਫਾਲਤੂ ਦੀਆਂ ਟਿੱਪਣੀਆਂ ਇੱਕ ਦੂਜੇ ਤੇ ਫਾਲਤੂ ਦੀਆਂ ਕਰਨੀ ਉਹ ਛੱਡੀਆਂ ਦੀਆਂ ਉਹ ਜਿਹੜੀ ਗੱਲ ਕੋਈ ਜਾਇਜ਼ ਹੈ ਪੂਰੇ ਤੇ ਮੈਂ ਤੁਹਾਨੂੰ ਹਰ ਇੱਕ ਪਹਤਾਂ ਜਵਾਬ ਦੇ ਦਿੱਤੇ ਆ ਬ੍ਰਿੰਗ ਸਰ ਇੱਕ ਸਿੱਧੂ ਸਾਹਿਬ ਤੇ ਬਾਜਵਾ ਸਾਹਿਬ ਦੀ ਆਪਸੀ ਸ਼ਬਦੀ ਜਾਂ ਦੀ ਗੱਲ ਚੱਲ ਰਹੀ ਆ ਜਿਹਨੂੰ ਪਬਲਿਕ ਆ ਜਿਹੜਾ ਕਾਟੋਪਲੇਸ ਦੇ ਨਾਮ ਦੇ ਰਹੀ ਆ ਬਿਲਕੁਲ ਕੋਈ ਕਾਟੋਕਲੇਸ਼ ਨਹੀਂ ਆ ਤੁਸੀਂ ਦੇਖਿਆ ਹੋਣਾ ਇੱਕ ਦੂਜੇ ਨੂੰ ਆਮ ਨਹੀਂ ਗੱਲ ਕਹਤੀ ਆਪਸ ਵਿੱਚ ਸੋ ਮੈਨੂੰ ਲੱਗਦਾ ਕਿ ਉਹਨੂੰ ਕਾਟੋ ਕੁਲੇਸ਼ ਨਹੀਂ ਕਿਹਾ ਜਾ ਸਕਦਾ ਤੁਸੀਂ ਦੇਖਿਆ ਹੋਣਾ 1.5 2 ਸਾਲ ਤੋਂ ਕਿਸ ਪ੍ਰਕਾਰ ਕਾਂਗਰਸ ਪਾਰਟੀ ਇਕੱਠੀ ਹੋ ਕੇ ਸਾਰੇ ਲੋਕਾਂ ਨੂੰ ਨਾਲ ਲੈ ਕੇ ਹਰੇਕ ਮੰਚ ਤੇ ਪੰਜਾਬ ਦੇ ਲੋਕਾਂ ਦੀ ਲੜਾਈ ਲੜ ਰਹੀ ਹੈ ਇਹੋ ਜਿਹੇ ਜਿਹੜਾ ਘਟਨਾ ਕਰ ਮੈਂ ਮਾੜਾ ਮਾੜਾ ਇਹ ਤਾਂ ਆਮ ਪਰਿਵਾਰਾਂ ਵਿੱਚ ਚੱਲਦਾ ਰਹਿੰਦਾ ਕਈ ਵਾਰੀ ਉਹਨੂੰ ਤੋਲ ਜਿਆਦੇ ਦੇ ਦਿੱਤੀ ਜਾਂਦੀ ਹੈ ਕਿ ਨਹੀਂ ਇਹ ਤੱਕ ਬਹੁਤ ਕਾਟੋ ਕੁਲੇਸ਼ ਫਲਾ ਹੋ ਗਿਆ ਐਸੀ ਕੋਈ ਗੱਲ ਨਹੀਂ ਹੈ ਬਾਕੀ ਇਸ ਸਾਰੀ ਗੱਲ ਤੋਂ ਖਰਗੇ ਸਾਹਿਬ ਨੂੰ ਆਲ ਇੰਡੀਆ ਕਾਂਗਰਸ ਪ੍ਰੈਜ਼ੀਡੈਂਟ ਨੂੰ ਜਾਣਕਾਰੀ ਦੇ ਦਿੱਤੀ ਗਈ ਹੈ ਉਹਨਾਂ ਨੇ ਕੋਈ ਮੰਗੀ ਨਹੀਂ ਸੀ ਜਾਣਕਾਰੀ ਮੈਂ ਆਪ ਉਹਨਾਂ ਨੂੰ ਜਾਣਕਾਰੀ ਦਿੱਤੀ ਹੈ ਔਰ ਆਉਣ ਵਾਲੇ ਸਮੇਂ 'ਚ ਬਿਲਕੁਲ ਇੱਕ ਜੋ ਠੋਕੇ ਅਸੀਂ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਜਿਸ ਪ੍ਰਕਾਰ ਲੋਕਾਂ ਦੀ ਲੜਾਈ ਲੱਗ ਰਹੀ ਹੈ ਉਸੇ ਤਰ੍ਹਾਂ ਕਿੰਨੇ ਦਿਨ 'ਚ ਇਹ ਚੀਜ਼ ਫਾਈਨਲ ਹੋਊਗੀ ਵੀ ਆਮ ਆਦਮੀ ਪਾਰਟੀ ਦੇ ਤੁਹਾਡਾ ਸਮਝੌਤਾ ਹੋਊਗਾ ਜਾਂ ਨਹੀਂ ਵੀ ਦੋ ਟੁਕ ਨਾ ਹਾਂ ਵਾਲੀ ਗੱਲ ਦੇਖੋ ਜੀ ਪਿਛਲੇ 6 ਮਹੀਨਿਆਂ ਤੋਂ ਤੁਸੀਂ 21 ਸਵਾਲ ਪੁੱਛੇ ਸੋ ਮੈਂ ਬਾਰ-ਬਾਰ ਕਹਤਾ ਵੀ ਹਜੇ ਤੱਕ ਸਾਨੂੰ ਹਾਈ ਕਮਾਂਡ ਨੇ ਕਿਸੇ ਪ੍ਰਕਾਰ ਦੇ ਸਮਝੌਤੇ ਦੀ ਕੋਈ ਗੱਲ ਕਹੀ ਨਹੀਂ। ਔਰ ਇਹ ਗੱਲ ਕੋਈ ਲੁਕਣ ਵਾਲੀ ਥੋੜੀ ਹੈ। ਜਿੱਦੇ ਦਿੱਲੀ ਵਾਲੇ ਨੇ ਕਹਤਾ ਅਸੀਂ ਦਿੱਲੀ ਤੋਂ ਬਿਲਕੁਲ ਬਾਹਰ ਨਹੀਂ ਆ ਸਾਡੀ ਹਾਈ ਕਮਾਂਡ ਹੈ। ਅਸੀਂ ਹਰ ਉਹਨਾਂ ਦਾ ਫਤਵਾ ਮੰਨਦੇ। ਲੇਕਿਨ ਕਦੇ ਵੀ ਕਾਂਗਰਸ ਪਾਰਟੀ ਨੇ ਮੇਰੇ 45 ਸਾਲਾਂ ਦੇ ਜੀਵਨ ਦੇ ਵਿੱਚ ਕੋਈ ਵੀ ਆਈਡੀਆ ਸਾਡੇ ਤੇ ਥੋਪਿਆ ਨਹੀਂ ਹੈ। ਤੁਸੀਂ ਦੇਖਿਆ ਉਹਨੇ ਪਿੱਛੇ ਦੇ ਖਰਗੇ ਸਾਹਿਬ ਨੇ ਇਹ ਗੱਲ ਕਹੀ। ਕਿ ਅਸੀਂ ਪੰਜਾਬ ਦੇ ਲੋਕਾਂ ਨਾਲ ਤੇ ਆਮ ਲੋਕਾਂ ਨਾਲ ਜਿੱਥੇ-ਜਿੱਥੇ ਗੱਲ ਆ ਉਹਨਾਂ ਨਾਲ ਬੈਠ ਕੇ ਗੱਲ ਕਰਾਂਗੇ ਔਰ ਜਦੋਂ ਉਹ ਸਾਡੇ ਨਾਲ ਗੱਲ ਕਰਨਗੇ ਉਦੋਂ ਅਸੀਂ ਪੰਜਾਬ ਦੇ ਲੋਕਾਂ ਦੀਆਂ ਭਾਵਨਾਵਾਂ ਤੇ ਕਾਂਗਰਸ ਪਾਰਟੀ ਦੇ ਵਰਕਰ ਦੀਆਂ ਭਾਵਨਾਵਾਂ ਉਹ ਅਸੀਂ ਦੱਸ ਦਿਆਂਗੇ ਫਿਰ ਅੰਤਿਮ ਫੈਸਲਾ ਜੋ ਖਰਗੇ ਸਾਹਿਬ ਲੈਣਗੇ ਰਾਹੁਲ ਗਾਂਧੀ ਜੀ ਲੈਣਗੇ ਉਹ ਸਾਨੂੰ ਮਨਜ਼ੂਰ ਹੋਏਗਾ ਬ੍ਰਿੰਗੂ ਸਾਹਿਬ ਇਹਦੀ ਸਾਹਮਣੇ ਕਿਉਂ ਪੇਸ਼ ਨਹੀਂ ਹੋ ਰਿਹਾ ਤਿੰਨ ਵਾਰ ਸਨਮਨ ਕਰ ਦਿੱਤੇ ਨੇ ਕਿਉਂਕਿ ਆਸ ਕੇਮ ਜੀ ਪੰਜਾਬ ਦਾ ਮਸਲਾ ਹੁੰਦਾ ਉਹਨੂੰ ਕਹਿੰਦੇ ਨੇ ਪੇਸ਼ ਹੋਣਾ ਦੇਖੋ ਦੇਖੋ ਜੀ ਇਹ ਉਹਨਾਂ ਤੋਂ ਤੁਸੀਂ ਪੁੱਛੋ ਵੀ ਉਹ ਪੇਸ਼ ਹੋਣਾ ਕਿਦੋਂ ਹੋਣਾ ਕਿਉਂ ਨਹੀਂ ਹੋ ਰਿਹਾ ਹੋ ਰਿਹਾ ਮੈਂ ਉਹਰੇ ਤੇ ਐਵੇਂ ਕਹਦੇ ਆ ਕਿ ਕਿਉਂ ਪੇਸ਼ ਹੋ ਰਿਹਾ ਕਿਦੋਂ ਹੋਣਾ ਕੋਈ ਗੱਲ ਬੰਦ ਹੀ ਨਹੀਂ ਗੱਜਣ ਮਾਦਰਾ ਦੀ 35 ਕਰੋੜ ਦੀ ਜਿਹੜੀ ਪ੍ਰਾਪਰਟੀ ਆਈਡੀ ਨੇ ਜੰਪ ਕੀਤੀ ਹੈ ਇਹਦੇ ਬਾਰੇ ਵੀ ਮੈਨੂੰ ਕੋਈ ਜਾਣਕਾਰੀ ਨਹੀਂ ਹੈ ਜਬਤ ਕੀਤੀ ਹੈ ਜਾਂ ਨਹੀਂ ਕੀਤੀ ਹੈ ਆਈ ਥਿੰਕ ਇਟਸ ਅ ਸੈਟ ਪ੍ਰੋਸੀਜਰ ਜਿਹੜਾ ਕਿ ਮੈਨੂੰ ਪਹਿਲਾਂ ਦਾ ਪਤਾ ਹੈ ਕਿ ਈਡੀ ਜਦੋਂ ਕਿਸੇ ਦੇ ਘਰੇ ਰੇਡ ਕਰਦੀ ਹੈ ਉਹ ਸਾਰੀਆਂ ਪ੍ਰਾਪਰਟੀਆਂ ਇੱਕ ਵਾਰੀ ਸੀਜ਼ ਕਰਦੀ ਹੈ ਫਿਰ ਹੌਲੀ-ਹੌਲੀ ਜਿਵੇਂ ਉਹਨੂੰ ਜਦੋਂ ਜਿਵੇਂ ਜਿਵੇਂ ਉਹ ਦੋਸ਼ਤ ਹੈ ਉਹਦੇ ਜਾਂ ਨਹੀਂ ਉਹਦੇ ਉਹਨਾਂ ਦੇ ਮਤਾਬਕ ਕੋਰਟਸ ਤੋਂ ਜਾ ਕੇ ਉਹਨੂੰ ਰੀਲੀਫ ਮਿਲਦਾ ਸੋ ਮੈਨੂੰ ਔਰੇ ਬਾਰੇ ਕੁਝ ਪਤਾ ਹੀ ਨਹੀਂ ਵੀ ਪਹਿਲੀ ਗੱਲ ਤਾਂ ਮੈਨੂੰ ਇਹ ਹੀ ਨਹੀਂ ਪਤਾ ਵੀ ਈਡੀ ਨੇ ਕੀਤੀ ਹੈ ਕਿ ਨਹੀਂ ਕੀਤੀ ਦੂਜੀ ਵਾਰ ਕੀਤੀ ਵੀ ਹੈ ਤਾਂ ਮੈਨੂੰ ਔਰੇ ਕੋਈ ਤੱਥ ਨਹੀਂ ਪਤਾ ਕਿਉਂਕਿ ਮੈਂ ਕੋਈ ਵਕੀਲ ਤਾਂ ਹੈ ਨਹੀਂ ਵੀ ਕਿਉਂ ਕੀਤੀ ਹੈ ਜਾਂ ਕੀ ਕਰ ਰਹੇ ਨੇ ਉਸਾਈ ਦਾ ਉਰੇ ਚ ਹੋਰ ਗੱਲਾਂ ਹੋਣ ਉਹ ਤਾਂ ਈਡੀ ਦੇ ਬੰਦੇ ਦੱਸ ਸਕਦੇ ਆ ਜਾਂ ਗੱਜਨ ਮਾਚਰੇ ਦੱਸ ਕਿਸ ਤਰ੍ਹਾਂ ਤਿਆਰੀਆਂ ਲੁੱਪਸਵਾਰ 13 ਦੀਆਂ 13 ਲੋਕ ਸੇਵਾ ਸੀਟਾਂ ਤੇ ਫੁੱਲ ਬਕਮਲ ਤਿਆਰੀ ਚੱਲ ਰਹੀ ਹੈ ਔਰ ਸੱਚੇ ਪਾਤਸ਼ਾਹੀ ਕਿਰਪਾ ਦੇ ਨਾਲ ਲੋਕਾਂ ਚ ਭਾਰੀ ਉਤਸ਼ਾਹ ਬੇਸ਼ੱਕ ਅਸੀਂ ਤਿੰਨ ਸਟੇਟਾਂ ਦੇ ਵਿੱਚ ਥੋੜਾ ਨੁਕਸਾਨ ਚੱਲਣਾ ਪਿਆ ਲੇਕਿਨ ਪੰਜਾਬ ਦੇ ਵਿੱਚ ਸਾਨੂੰ ਵੀ ਮਹਿਸੂਸ ਹੋਇਆ ਲੇਕਿਨ ਪੰਜਾਬ ਦੇ ਵਿੱਚ ਜਿਸ ਪ੍ਰਕਾਰ ਲੋਕ ਸਾਡੇ ਧਰਮਿਆਂ ਚ ਉਹ ਦੂ ਧਰਮੇ ਕਰਕੇ ਆਏ ਜੋ ਪਿਆਰ ਤੇ ਫਤਵਾ ਦੇ ਰਿਹਾ ਸਾਨੂੰ ਐਂ ਲੱਗ ਰਿਹਾ ਕਿ ਸੱਚੇ ਪਾਤਸ਼ਾਹ ਕਿਰਪਾ ਕਰੇਗਾ ਮੋੜ ਦਵਾਰਾ ਕਾਂਗਰਸ ਪਾਰਟੀ ਦਾ ਝੰਡਾ ਜਿਹੜਾ ਪੰਜਾਬ ਦੇ ਵਿੱਚ ਲੱਗਦਾ ਆ ਕੱਲ ਹੀ ਤਾਂ ਠਿੰਦਸੇ ਦਾ ਮੋੜ ਇਕੱਠੇ ਹੋਣ ਜਾ ਰਹੇ ਕੀ ਫਰਕ ਹੈ ਜੀ ਕੋਈ ਇਕੱਠਾ ਹੋ ਜੇ ਨਾ ਹੋ ਜੇ ਸਾਨੂੰ ਇਸ ਗੱਲ ਦਾ ਨਹੀਂ ਕੋਈ ਫਰਕ ਪੈਂਦਾ ਇੱਕ ਵੀ ਫਰਕ ਨਹੀਂ ਪੈਂਦਾ ਪਰ ਹਾਂ ਇਸ ਗੱਲ ਦਾ ਸਾ ਸਾਨੂੰ ਬਹੁਤ ਸੰਵੇਦਨਸ਼ੀਲ ਲੀਡਰ ਪੰਜਾਬ ਦਾ ਮੰਨਿਆ ਜਾਂਦਾ ਅਗਲੇ ਕੱਲੇ ਯਾਰ ਔਰ ਕਦੇ ਵੀ ਕੋਈ ਗਲਤ ਟਿੱਪਣੀ ਇਸ ਤਰ੍ਹਾਂ ਹਰ ਬੰਦਾ ਉਹਨਾਂ ਬਾਰੇ ਚੰਗੀ ਗੱਲ ਕਰਦਾ ਲੇਕਿਨ ਪਾਰਟੀ ਛੱਡ ਦੇਣੀ ਫਿਰ ਪਾਰਟੀ ਚ ਆ ਜਾਣਾ ਪਰ ਮੈਨੂੰ ਲੱਗਦਾ ਇਹ ਠੱਲੇ ਆਕਾਸਰੇ ਲਾਈ ਜਾ ਰਹੇ ਨੇ ਰਾਜਨੀਤਿਕ ਜੀਵਨ ਢੀਂਸਾ ਸਾਹਿਬ ਦਾ ਬਹੁਤ ਲੰਮਾ ਜੀਵਨ ਹੈ ਔਰ ਉਸ ਸਮੇਂ ਦੇ ਨੇ ਅੱਜ ਦੀਆਂ ਸਥਿਤੀਆਂ ਪਰਸਥਿਤੀਆਂ ਇਸੇ ਕਰਕੇ ਮੈਨੂੰ ਉੜਦੀ ਉੜਦੀ ਕਹਾਣੀ ਪਤਾ ਲੱਗੀ ਹੈ ਵੀ ਢੀਂਸਾ ਸਾਹਿਬ ਨੇ ਢੀਂਸਾ ਸਾਹਿਬ ਦਾ ਬਹੁਤ ਲੰਮਾ ਜੀਵਨ ਹੈ ਔਰ ਉਸ ਸਮੇਂ ਦੇ ਨੇ ਅੱਜ ਦੀਆਂ ਸਥਿਤੀਆਂ ਪਰਸਥਿਤੀਆਂ ਇਸੇ ਕਰਕੇ ਮੈਨੂੰ ਉੜਦੀ ਉੜਦੀ ਕਹਾਣੀ ਪਤਾ ਲੱਗੀ ਹੈ ਵੀ 3 ਸਾਹਿਬ ਨੇ ਕਿਹਾ ਹੈ ਸ਼ਰਤ ਰੱਖੀ ਹੈ ਕਿ ਸੋ ਵੀਰ ਸਿੰਘ ਬਾਦਲ ਅਸੀਫਾ ਦੇਵੇ ਤਦ ਮੈਂ ਅਕਾਲੀ ਦਲ ਬਾਰੇ ਸੋਚ ਸਕਦਾ ਵੀ ਆ ਸਕਦਾ ਪਹਿਲਾਂ ਅਸੀਫਾ ਦੇਵੇ ਉਹ ਗੱਲ ਹੋਣੀ ਨਹੀਂ ਤੇ 3 ਸਾਹਿਬ ਸੁਲਝੇ ਵਿਅਕਤੀ ਨੇ ਬਿਲਕੁਲ ਦੋਵੇਂ ਬਾਪ ਬੇਟਾ ਮੈਨੂੰ ਨਹੀਂ ਲੱਗਦਾ ਕਿ ਉਹ ਮੈਂ ਉਹਨਾਂ ਨੂੰ ਨਹੀਂ ਕਹਿ ਰਿਹਾ ਕਿ ਉਹ ਛਿੱਤਰ ਵੀ ਖਾਦੇ ਤੇ ਗੰਡੇ ਵੀ ਖਾਦੇ ਉਹ ਗੱਲ ਬਾਨੀ ਨਹੀਂ ਫਿਰ ਉਹਨਾਂ ਨੇ ਛੱਡ ਕੇ ਕਿਉਂ ਜਾਣਾ ਸੀ ਉਹ ਕੋਈ ਨਾ ਕੋਈ ਜ਼ਰੂਰ ਸ਼ਰਤ ਐਸੀ ਐ ਸੇ ਕਰਕੇ ਖਬਰ ਆ ਰਹੀ ਉਹ ਰੱਖਣਗੇ ਉਹ ਗੱਲ ਪੂਰੀ ਨਹੀਂ ਹੋਣੀ ਤੁਹਾਡੇ ਮੁਤਾਬਕ ਵਧੀਆ ਫਤਵਾ ਕਾਂਗਰਸ ਨੂੰ ਅੱਜ ਦੇ ਟਾਈਮ ਮਿਲ ਰਿਹਾ ਸੁਖਵੀਰ ਬਾਦਲ ਦੀ ਮਾਫੀ ਨੂੰ ਕਿਵੇਂ ਦੇਖਦੇ ਹੋ ਜਿਵੇਂ ਅੱਜ ਕੱਲ ਲੋਕ ਤੁਹਾਡੇ ਨਾਲ ਜੁੜੇ ਰਹੇ ਨੇ ਦੇਖੋ ਜੀ ਮਾਫੀ ਫੇਰ ਉੱਥੀ ਗੱਲ ਆ ਗਈ ਹਰਸਿਮਰਤ ਕੌਰ ਬਾਦਲ ਜੀ ਨੇ ਅਸਿਫਾ ਦਿੱਤਾ ਲੇਕਿਨ ਪਹਿਲਾਂ ਦਸਕਤ ਕਰਕੇ ਆਏ ਉਹਨਾਂ ਨਾਲ ਇੱਕ ਦੂਜਾ ਖੇਰ ਲੋਕਾਂ ਨੂੰ ਕਨਵਿੰਸ ਕਰਾਇਆ ਕਿ ਇਹ ਨੀ ਕਾਨੂੰਨ ਬਹੁਤ ਚੰਗੇ ਨੇ ਬਾਦਲ ਸਾਹਿਬ ਨੂੰ ਵੀ ਕੋਾਇਆ ਫੇਰ ਜਦੋਂ ਲੋਕਾਂ ਦਾ ਰੋਹ ਵੇਖਿਆ ਤੇ ਉਹਨਾਂ ਨੇ ਅਸਤੀਫਾ ਦਿੱਤਾ ਉਹਦਾ ਫਾਇਦਾ ਕੀ ਹੋਇਆ 0% ਫਾਇਦਾ ਹੋ ਗਿਆ ਅਸਤੀਫਾ ਦਿੱਤੇ ਦਾ ਸੇਮ ਮਾਫੀ ਮਾਫੀ ਗਲਤੀ ਦੀ ਹੁੰਦੀ ਹੈ ਗੁਨਾਹ ਦੀ ਵੀ ਹੁੰਦੀ 8-9 ਵਰਿਆਂ ਬਾਅਦ ਤੁਸੀਂ ਮਾਫੀ ਮੰਗੂਗੀ ਇਹਦਾ ਮਤਲਬ ਕਿ ਇਹ ਲੋਕ ਅਸਿੱਤਾ ਉਧਰ ਮਾਲ ਵਿੱਚ ਜਿਲ੍ਹਾ ਜਿੰਦਾ ਸਾਡਾ ਮੁਕਸਰ ਹੈ ਤੇ ਉਥੇ ਅਕਾਲੀ ਦੰਦਾ ਜਲਵਾ ਵੀ ਹੈਗਾ ਜਿਹੜੇ ਅਕਾਲੀ ਦਲ ਦੇ ਬੰਦੇ ਸਾਨੂੰ ਕਹਿੰਦੇ ਹੁੰਦੇ ਸੀ ਵੀ ਇਹ ਤਾਂ ਕਾਂਗਰਸ ਦਾ ਲਾਇਆ ਇਲਜ਼ਾਮ ਹੈ ਬਗੜਾੜੀ ਇਸ਼ੂ ਇਹ ਹੋਇਆ ਨਹੀਂ ਕਦੇ ਪਰਿਵਾਰ ਨੇ ਕੀਤਾ ਨੀਆ ਮਾਫੀ ਤੋਂ ਬਾਅਦ ਦੁਬਾਰੇ ਮੋਹਰ ਲਾ ਲਈਏ ਉਦੋਂ ਹੀ ਮਾਫੀ ਮੰਗਣੀ ਚਾਹੀਦੀ ਹੁਣ ਲੋਕ ਇਹ ਮੰਨਦੇ ਆ ਕਿ ਨਿਹੱਥੇ ਸਿੱਖਾਂ ਤੇ ਕਤਲੇਆਮ ਸੁਮੇਤ ਸਿੰਘ ਸੈਣੀ ਸਾਹਿਬ ਦੇ ਸੁਬੀਰ ਸਿੰਘ ਬਾਦਲ ਉਸ ਵੇਲੇ ਦੇ ਗ੍ਰਹਿ ਮੰਤਰੀ ਨੇ ਕਰਾਇਆ ਦੋ ਸਿੱਖਮ ਗੁਰੂ ਦੀ ਰਾਖੀ ਕਰਨ ਆਏ ਉਹਨਾਂ ਦਾ ਜਾਲੀ ਡਿਫੈਂਸ ਬਣਾਇਆ ਵੀ ਇਹ ਸਾਨੂੰ ਤਾਂ ਮਾਰਨੇ ਪਏ ਇਹ ਸਾਨੂੰ ਮਾਰ ਦਿੰਦੇ ਉਸ ਵੀਰ ਸਿੰਘ ਬਾਦਲ ਦੀ ਰਹਿਨਮਾਈ ਛੋਇਆ ਇਹ ਸਾਰੇ ਔਰ ਉਹਰਾ ਖਮਿਆਜਾ ਦੇਖ ਲੋ ਸੱਚੇ ਬਾਦਸ਼ਾਹ ਦੇ ਕਰੇ ਦੇਰ ਹੈ ਦੇਰ ਨਹੀਂ ਮੁਕੰਮਲ ਬਾਦਲ ਸਾਫ ਹੋ ਮੁਕੰਮਲ ਬਾਦਲ ਸਾਫ ਹੋ ਗਿਆ ਸੋ ਮੈਨੂੰ ਲੱਗਦਾ ਉਸ ਮਾਫੀ ਦਾ ਇੱਕ ਵੀ ਪਰਸੈਂਟ ਉਹਨਾਂ ਨੂੰ ਫਾਇਦਾ ਨਹੀਂ ਹੋਇਆ ਉਲਟਾ ਨੁਕਸਾਨ ਹੋ ਗਿਆ ਜਿਹੜੀ ਗੱਲ ਪਬਲਿਕ ਇਹ ਕਹਿੰਦੀ ਸੀ ਉਹਨਾਂ ਨਾਲ ਜੁੜੇ ਜੱਥੇਦਾਰ ਪੀਆਰ ਕਰਪਾਨ ਵਾਲਾ ਬੰਦਾ ਤੇ ਬਾਦਲ ਪਰਿਵਾਰ ਕੰਮ ਕਰ ਨਹੀਂ ਸਕਦਾ ਇਸ ਕੱਲ ਤੇ ਮੋਰ ਲੱਗ ਗਈ ਵੀ ਇਹ ਕੰਮ ਇਹਨਾਂ ਤੋਂ ਬੱਜਰ ਗੁਨਾਹ ਹੋ ਗਿਆ ਪਰ ਗਾੜੀ ਦੀ ਗੱਲ ਕੀਤੀ ਹੈ ਅਕਾਲੀ ਦਲ ਦੇ ਹੁੰਦੇ ਹੋਇਆ ਕਾਂਗਰਸ ਵੀ ਲੰਗੀ ਹੁਣ ਆਮ ਆਦਮੀ ਪਾਰਟੀ ਆ ਪਰ ਕੋਮ ਨੂੰ ਇਨਸਾਫ ਨਹੀਂ ਮਿਲਿਆ ਹਾਲ ਤੱਕ ਕਰਨਾ ਪਰ ਗਾੜੀ ਦਾ ਨਾ ਬੈਵਲ ਕੱਲ ਲਾ ਨਾ ਦੋਸ਼ ਖਾਣਾ ਜਿਨ੍ਹਾਂ ਲੋਕਾਂ ਮੈਂ ਸਮਝਦਾ ਬਿਲਕੁਲ ਤੁਸੀਂ ਠੀਕ ਹੈ ਨਹੀਂ ਪਰ ਬਹੁਤ ਸਾਰੇ ਲੰਮੇ ਹੱਥ ਹੈ ਉਹਨਾਂ ਦੀ ਗੱਲ ਉਹ ਕਿਤੇ ਨਾ ਕਿਤੇ ਇਧਰੋਂ ਉਧਰੋਂ ਕੋਈ ਨਾ ਕੋਈ ਆਸਰਾ ਲੈ ਲੈਂਦੇ ਮਗਰਲੀ ਸਰਕਾਰ ਚ ਵੀ ਉਹ ਆਸਰਾ ਉਹ ਲੈ ਲੈਂਦੇ ਸੀ ਹੁਣ ਵੀ ਕਿਉਂਕਿ ਲੰਮੇ ਹੱਥ ਹੈ ਉਹ ਕਹਿੰਦੇ ਨਾ ਥੰਦੇ ਪਾਡੇ ਦੀਆਂ ਥਿੜਹੀਆਂ ਹੌਲੀ-ਹੌਲੀ ਚੱਲਦੀਆਂ ਉਹਨੂੰ ਸਮਾਂ ਲੱਗਦਾ ਹੈ ਕਿ ਤੂੰ ਨਾ ਕਿਤੇ ਫੋ ਪਾ ਲੈਂਦੇ ਆ ਇਧਰੋਂ ਪਾ ਫੋ ਪੈ ਗਿਆ ਉਧਰੋਂ ਪਾ ਫੋ ਪੈ ਗਿਆ ਫਿਰ ਉਹ ਲਕੇਸ ਲੰਮਕ ਜਾਂਦਾ ਕਾਂਗਰਸ ਪਾਰਟੀ ਨੇ ਵੀ ਇਸ ਮਕਦਮੇ ਤੇ ਪੂਰੀਨ ਕੋਸ਼ਿਸ਼ ਕੀਤੀ ਔਰ ਮੈਨੂੰ ਲੱਗਦਾ ਕਿ ਇਹ ਆਮ ਆਦਮੀ ਪਾਰਟੀ ਨੂੰ ਵੀ ਕੋਸ਼ਿਸ਼ ਪੂਰੀ ਕਰਨੀ ਚਾਹੀਦੀ ਹੈ ਨਹੀਂ ਤਾਂ ਉਹਨਾਂ ਦਾ ਹਾਲ ਵੀ ਉਹੀ ਹੋਈਗਾ ਜੋ ਸਾਬ ਦੇ ਨਾਲ ਹੋਇਆ ਜੋ ਮੈਂ ਪਰ ਹਜੇ ਲੰਮੇ ਹੱਥ ਹੈ ਹੌਲੀ ਹੌਲੀ ਸੱਚੇ ਪਾਸੇ ਕਿੰਨੇ